ਪੰਜਾਬ ਹੋਮਗਾਰਡਜ਼ ਦੇ ਰਿਟਾਇਰਡ ਅਤੇ ਮੌਜੂਦਾ ਮੁਲਾਜ਼ਮਾਂ ਨੇ ਸਰਕਾਰ ਪਾਸੋਂ ਆਪਣੀਆਂ ਹੱਕੀ ਮੰਗਾਂ ਮਨਵਾਉਣ ਲਈ ਅੱਜ ਸਿਟੀ ਪਾਰਕ ਸੰਗਰੂਰ ਵਿਖੇ ਇੱਕ ਸਾਂਝੀ ਮੀਟਿੰਗ ਕੀਤੀ, ਜਿਸ ਵਿੱਚ ਉਹਨਾਂ ਆਪਸੀ ਵਿਚਾਰ ਵਟਾਂਦਰਾ ਕਰਨ ਉਪਰੰਤ ਲੁਧਿਆਣਾ ਜਿਮਨੀ ਚੋਣਾਂ 'ਚ ਪ੍ਰਚਾਰ ਦੌਰਾਨ ਪੰਜਾਬ ਸਰਕਾਰ ਦੇ ਖਿਲਾਫ ਕਾਲੀਆਂ ਝੰਡੀਆਂ ਦਿਖਾ ਕੇ ਜ਼ੋਰਦਾਰ ਰੋਸ ਪ੍ਰਦਰਸ਼ਨ ਕਰਨ ਦਾ ਫੈਸਲਾ ਕੀਤਾ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦਿਆਂ ਜਥੇਬੰਦੀ ਦੇ ਆਗੂਆਂ ਨੇ ਦੱਸਿਆ ਕਿ ਅੱਤਵਾਦ ਦੇ ਦੌਰ ਤੋਂ ਲੈ ਕੇ ਰਿਟਾਇਰਮੈਂਟ ਤੱਕ ਪੰਜਾਬ ਪੁਲਿਸ ਦੇ ਬਰਾਬਰ ਆਪਣੀਆਂ ਡਿਊਟੀਆਂ ਤਨਦੇਹੀ ਨਾਲ ਨਿਭਾਉਣ ਦੇ ਬਾਵਜੂਦ ਵੀ ਸਰਕਾਰ ਵੱਲੋਂ ਉਹਨਾਂ ਨੂੰ ਬਿਨਾਂ ਪੈਨਸ਼ਨ ਲਗਾਏ ਖਾਲੀ ਹੱਥ ਘਰ ਭੇਜ ਦਿੱਤਾ ਜਾਂਦਾ ਹੈ। ਉਹਨਾਂ ਦੱਸਿਆ ਕਿ ਸਮੇਂ ਦੀਆਂ ਸਰਕਾਰਾਂ ਵੱਲੋਂ ਹੁਣ ਤੱਕ ਪੰਜਾਬ ਹੋਮਗਾਰਡਜ਼ ਦੇ ਰਿਟਾਇਰਡ ਮੁਲਾਜ਼ਮਾਂ ਦੀ ਕੋਈ ਸਾਰ ਨਹੀਂ ਲਈ ਗਈ, ਜਿਸ ਕਰਕੇ ਅੱਜ ਉਹ ਆਪਣਾ ਇਲਾਜ ਕਰਵਾਉਣ ਤੋਂ ਵੀ ਅਸਮਰੱਥ ਹਨ। ਇਸ ਦੌਰਾਨ ਜਥੇਬੰਦੀ ਦੇ ਆਗੂਆਂ ਨੇ ਸਰਕਾਰ ਨੂੰ ਚੇਤਾਵਨੀ ਦਿੰਦਿਆਂ ਕੀ ਕੁਝ ਕਿਹਾ, ਆਓ ਤੁਸੀਂ ਵੀ ਸੁਣੋ।
ਬਾਈ ਜੀ, ਨਾਮ ਕੀ ਤੁਹਾਡਾ ਤੇ ਅੱਜ ਕਿਸ ਤਰ੍ਹਾਂ ਮੀਟਿੰਗ ਹੋਈ ਤੇ ਤੁਹਾਡੀ ਕਿਹੜੀ ਯੂਨੀਅਨ ਹੈ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਕ੍ਰਿਸ਼ਨ ਦੇਵ ਹੈ, ਪਿੰਡ ਭੂਲਣ, ਜ਼ਿਲ੍ਹਾ ਸੰਗਰੂਰ ਤੋਂ। ਅੱਜ ਸਾਡਾ ਮਕਸਦ ਇਹ ਹੈ ਕਿ ਸਾਡੀ ਪੰਜਾਬ ਰਿਟਾਇਰਮੈਂਟ ਹੋਮਗਾਰਡ ਜਿਹੜੀ ਅ, ਅਸੀਂ ਇਕੱਠੇ ਹੋਏ ਹਾਂ, ਸਾਡਾ ਮਕਸਦ ਇਹ ਹੈ ਕਿ ਇਸ ਲਈ ਅਸੀਂ ਸਾਰੇ ਇਕਮੁੱਠ ਹੋ ਕੇ ਅਸੀਂ ਜਿਹੜੀ ਅੱਜ ਮੀਟਿੰਗ ਕੀਤੀ ਗਈ ਹੈ ਸਿਟੀ ਪਾਰਕ ਸੰਗਰੂਰ ਵਿਖੇ। ਅਸੀਂ ਪਹਿਲਾਂ ਸੱਤ ਚਾਰ ਦੋ ਹਜ਼ਾਰ ਪੱਚੀ ਨੂੰ ਸੰਗਰੂਰ ਵਿਖੇ ਧਰਨਾ ਲਾਇਆ ਸੀ। ਉਸ ਧਰਨੇ ਦੇ ਲਾਉਣ ਉਪਰੰਤ ਸਾਨੂੰ ਮਾਨਯੋਗ ਚੀਮਾ ਸਾਹਿਬ ਨੇ ਚੌਵੀ ਚਾਰ ਦੋ ਹਜ਼ਾਰ ਪੱਚੀ ਦਾ ਮੀਟਿੰਗ ਦਾ ਸਮਾਂ ਦਿੱਤਾ ਗਿਆ ਸੀ। ਉਸ ਮੀਟਿੰਗ ਦੇ ਵਿੱਚ ਵੀ ਕੋਈ ਠੋਸ ਫੈਸਲਾ ਨਹੀਂ ਹੋਇਆ ਅਤੇ ਉਸ ਤੋਂ ਬਾਅਦ ਫਿਰ ਮਾਨਯੋਗ ਚੀਮਾ ਸਾਹਿਬ ਨੇ ਇੱਕ ਲੈਟਰ ਜਾਰੀ ਕਰਕੇ ਪੰਜਾਬ ਸਰਕਾਰ ਵੱਲੋਂ ਮਿਤੀ ਅਠਾਈ ਪੰਜ ਦੋ ਹਜ਼ਾਰ ਪੱਚੀ ਨੂੰ ਮੀਟਿੰਗ ਲਈ ਸੱਦਾ ਦਿੱਤਾ ਗਿਆ ਸੀ, ਪਰੰਤੂ ਸਰਕਾਰ ਨੇ ਕੁਝ ਕਾਰਨਾਂ ਕਰਕੇ ਉਹ ਮੀਟਿੰਗ ਰੱਦ ਕੀਤੀ ਗਈ ਹੈ। ਜੋ ਉਸ ਤੋਂ ਬਾਅਦ ਉਨੱਤੀ ਪੰਜ ਦੋ ਹਜ਼ਾਰ ਪੱਚੀ ਨੂੰ ਮੀਟਿੰਗ ਰੱਖੀ ਗਈ ਸੀ, ਤਾਂ ਜਦੋਂ ਮੀਟਿੰਗ ਸੈਕਟਰੀਏਟ ਚੰਡੀਗੜ੍ਹ ਵਿਖੇ ਹੋਈ ਸੀ, ਉਸ ਵਿੱਚ ਸਾਰੇ ਹੀ ਮੰਤਰੀ ਸਾਹਿਬਾਨ ਅਤੇ ਰਿਟਾਇਰਮੈਂਟ ਪੰਜਾਬ ਹੋਮਗਾਰਡ ਦੇ ਜਿੰਨੇ ਵੀ ਮੁਲਾਜ਼ਮ ਮੀਟਿੰਗ ਵਿੱਚ ਸ਼ਾਮਲ ਹੋਏ ਸੀ। ਵਿਚਾਰ ਵਟਾਂਦਰਾ ਕੀਤਾ ਗਿਆ। ਮੀਟਿੰਗਾਂ ਸੰਬੰਧੀ, ਮੀਟਿੰਗ ਦੇ ਵਿੱਚ ਮੰਗਾਂ ਸੰਬੰਧੀ ਜੋ ਵੀ ਆਵਾਜ਼ ਉਠਾਈ ਸੀ ਮੁਲਾਜ਼ਮਾਂ ਨੇ, ਤਾਂ ਮਾਨਯੋਗ ਚੀਮਾ ਸਾਹਿਬ ਨੇ ਇਹ ਕਿਹਾ ਸੀ ਕਿ ਤੁਹਾਡੀ ਜਿਹੜੀ ਤੁਸੀਂ ਵਲੰਟੀਅਰ ਹੋ, ਤੁਹਾਡੀ ਵਲੰਟੀਅਰਾਂ ਦੀ ਪੈਨਸ਼ਨ ਨਹੀਂ ਲੱਗ ਸਕਦੀ, ਜਿਸ ਦੇ ਵਿੱਚ ਮਾਨਯੋਗ ਡੀਜੀਪੀ ਸਾਹਿਬ, ਵਿੱਤ ਮੰਤਰੀ ਸਾਹਿਬ ਦੇ ਸਲਾਹਕਾਰ ਔਰ ਇੱਕ ਹੋਰ ਸੀ ਮੰਤਰੀ, ਉਹਨਾਂ ਦੇ ਨਾਲ ਹੋਰ ਕਈ ਮੰਤਰੀ ਸਾਹਿਬਾਨ ਵੀ ਸੀ, ਨਾਲ ਹੀ ਜਿਨ੍ਹਾਂ ਦੇ ਆਪਣਾ ਫਾਈਨੈਂਸ ਵਿਭਾਗ ਵੀ ਸੀ। ਉਹਨਾਂ ਨੇ ਚਾਰ ਮੈਂਬਰੀ ਕਮੇਟੀ ਚੁਣ ਲਈ ਹੈ ਬਈ ਜੋ ਵੀ ਮੈਂਬਰੀ ਚਾਰ ਮੈਂਬਰੀ ਕਮੇਟੀ ਫੈਸਲਾ ਦੇਵੇਗੀ, ਬਾਅਦ ਵਿੱਚ ਇਹਨਾਂ ਤੇ ਕਾਰਵਾਈ ਅਮਲ ਵਿੱਚ ਲਿਆਂਦੀ ਗ- ਜਾਵੇਗੀ। ਪਰ ਸਾਡਾ ਅੱਜ ਦਾ ਜਿਹੜਾ ਮਕਸਦ ਇਹ ਹੈ ਬਈ ਉੱਥੇ ਸਾਨੂੰ ਕੋਈ ਵੀ ਠੋਸ ਸਬੂਤ ਨਹੀਂ ਮਿਲਿਆ ਜਿਸ ਕਰਕੇ ਸਾਨੂੰ ਇਹ ਸੰਤੁਸ਼ਟੀ ਹੋ ਸਕੇ ਵੀ ਸਾਡਾ ਬਣਦਾ ਮਾਣ ਭੱਤਾ ਲੱਗ ਸਕਦਾ ਹੈ। ਤੇ ਸਾਡਾ ਇਸ ਕਰਕੇ ਅੱਗੇ ਅੱਜ ਦੀ ਮੀਟਿੰਗ ਦਾ ਇਹ ਮੁੱਦਾ ਹੈ ਕਿ ਆਉਣ ਵਾਲੀਆਂ ਉੱਨੀ ਜੂਨ ਨੂੰ ਜਿਹੜੀ ਜਿਮਨੀ ਚੋਣ ਲੁਧਿਆਣਾ ਵਿਖੇ ਹੋਣੀਆਂ ਨੇ, ਉਹਦੇ ਵਿੱਚ ਵੱਧ ਚੜ੍ਹ ਕੇ ਜੋ ਕਿ ਦਸ ਤੋਂ ਉੱਨੀ ਤੋਂ ਪਹਿਲਾਂ ਪਹਿਲਾਂ ਉਸਦੇ ਵਿਚਾਲੇ ਕਿਸੇ ਵੀ ਵੇਲੇ ਕਾਲੇ ਝੰਡੇ, ਡੰਡੇ ਤੇ ਆਪਣੇ ਬਾਵਰਦੀ ਜਿਨ੍ਹਾਂ ਵਿੱਚ ਬੈਚ ਨਹੀਂ ਲਾਏ ਜਾਣਗੇ ਤੇ ਉੱਥੇ ਰੋਸ ਮੁਜ਼ਾਹਰਾ ਕਰਨਗੇ। ਜੇਕਰ ਉੱਥੇ ਕੋਈ ਵੀ ਅਣਸੁਖਾਵੀ ਘਟਨਾ ਵਾਪਰਦੀ ਹੈ ਤਾਂ ਉਹ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਹੋਵੇਗੀ। ਅਤੇ ਸਰਕਾਰ ਨੂੰ ਮੈਂ ਇਹ ਦੱਸਣਾ ਚਾਹੁੰਦਾ, ਪਹਿਲਾਂ ਵੀ ਮੈਂ ਕਈ ਵਾਰੀ ਲੈਕਚਰ ਕੀਤਾ ਸੀ ਵੀ ਅਸੀਂ ਹੁਣ ਜੇਲ੍ਹ ਜਾਣ ਤੋਂ ਨਹੀਂ ਡਰਦੇ। ਸਾਡੇ ਮੁਲਾਜ਼ਮਾਂ ਦਾ ਉਹ ਹਾਲ ਹੋਇਆ ਜਿਹੜੇ ਕੋਈ ਸੱਠ ਸਾਲ ਦੀ ਉਮਰ ਹੈ, ਕਿਸੇ ਦੀ ਸੱਤਰ ਸਾਲ ਦੀ ਹੈ, ਤੇ ਉਹ ਦਵਾਈ ਲੈਣ ਤੋਂ ਵੀ ਮੁਹਤਾਜ ਨੇ, ਜਿਹੜੇ ਉਹਨਾਂ ਦੇ ਬੱਚੇ ਵੀ ਉਹਨਾਂ ਨੂੰ ਪੈਸੇ ਨਹੀਂ ਦਿੰਦੇ। ਤੇ ਸਾਡੀ ਹਾਲਾਤ ਇਹ ਬਣੀ ਹੈ, ਹੁਣ ਤਾਂ ਇਹ ਕਰੋ ਜਾਂ ਮਰੋ ਵਾਲੀ ਸਥਿਤੀ ਹੀ ਹੋਵੇਗੀ। ਅਸੀਂ ਮਰੇ ਹੋਏ ਤਾਂ ਪਹਿਲਾਂ ਹੀ ਆ। ਤੇ ਸਰਕਾਰ ਨੂੰ ਇਹ ਚੇਤਾਵਨੀ ਵੀ ਦੇਣਾ ਚਾਹੁੰਦੇ ਹਾਂ, ਜੇਕਰ ਹੁਣ ਸਾਡੇ ਮੁਲਾਜ਼ਮ ਰਿਟਾਇਰਮੈਂਟ ਜਿੰਨੇ ਆ ਉਹ ਹੁਣ ਗ੍ਰਿਫਤਾਰੀਆਂ ਦੇਣ ਨੂੰ ਵੀ ਤਿਆਰ ਨੇ, ਤਾਂ ਭਾਵੇਂ ਆਪਣੀਆਂ ਜਿੰਨੀਆਂ ਵੀ ਬੱਸਾਂ ਲੈ ਕੇ ਆਉਣ ਪੰਜਾਬ ਪੁਲਿਸ, ਉਹ ਲੈ ਕੇ ਆ ਜੇ, ਅਸੀਂ ਹੁਣ ਪਿੱਛੇ ਨਹੀਂ ਹਟਾਂਗੇ। ਇਹ ਕਰੋ ਮਰੋ ਦੀ ਸਥਿਤੀ ਹੋਵੇਗੀ।
ਜੀ, ਤੁਹਾਡਾ ਨਾਮ ਕੀ ਹੈ ਜੀ?
ਦਰਸ਼ਨ ਸਿੰਘ ਜੀ।
ਦਰਸ਼ਨ ਸਿੰਘ ਜੀ, ਤੁਸੀਂ ਕੀ ਕਹਿਣਾ ਚਾਹੋਗੇ ਸਰਕਾਰ ਨੂੰ? ਤੁਸੀਂ ਕਈ ਵਾਰ ਬੇਨਤੀ ਕਰ ਚੁੱਕੇ ਕਿ ਸਾਡੀ ਪੈਨਸ਼ਨ ਲਗਾ ਦਿਓ, ਧਰਨਾ ਵੀ ਲਗਾ ਚੁੱਕੇ, ਸੜਕ ਵੀ ਰੋਕ ਚੁੱਕੇ, ਇਹ ਸਰਕਾਰ
ਸਰ, ਬੇਨਤੀ ਮੇਰੀ ਇਹੀ ਹੈ ਜੀ, ਹੁਣ ਤਾਂ ਜ਼ਹਿਰ ਖਾ ਕੇ ਮਰੂੰਗਾ ਜੀ ਮੈਂ। ਠੀਕ ਹੈ ਜੀ, ਸਰਕਾਰ ਦਾ ਨਾਂ ਲਊਂਗਾ ਵੀ ਮੈਂ ਮਰਨ ਲੱਗਿਆ ਜੀ। ਠੀਕ ਹੈ ਜੀ, ਬੇਨਤੀਆਂ ਕਰ ਕਰਕੇ ਸਾਰੇ ਜਿੰਨੇ ਹੋਮਗਾਰਡ ਦੇ ਮੁਲਾਜ਼ਮ ਨੇ, ਠੀਕ ਹੈ ਜੀ, ਮੇਰਾ ਨੰਬਰ ਛੱਬੀ ਛੇ ਪੈਂਹਠ ਆ। ਠੀਕ ਹੈ ਜੀ, ਹੁਣ ਤੱਕ ਸਾਡਾ ਕੁਛ ਨਹੀਂ ਕਰਿਆ ਜੀ, ਸਾਨੂੰ ਲੋਲੀਪੋਪ ਹੀ ਦਿੱਤੇ ਨੇ ਇਹਨਾਂ ਨੇ, ਸਰਕਾਰ ਨੇ।
ਤੁਸੀਂ ਰਿਟਾਇਰ ਹੁੰਦੇ ਹੋ, ਕੋਈ ਥੋੜਾ ਬਹੁਤਾ ਤੁਹਾਨੂੰ ਪੈਨਸ਼ਨ ਲਗਾਉਂਦੀ ਹੈ ਕੋਈ ਜਾਂ ਹੋਰ ਕੋਈ ਮਾਣ ਭੱਤਾ ਕੁਛ?
ਨਹੀਂ ਸਰ, ਕੁਛ ਨਹੀਂ ਜੀ, ਕੁਛ ਨਹੀਂ ਜੀ, ਕੁਛ ਨਹੀਂ ਦਿੱਤਾ ਜੀ ਸਰਕਾਰ ਨੇ ਸਾਨੂੰ। ਜਿਵੇਂ ਆਈ ਤੀ ਸਰ ਉਵੇਂ ਮੋੜ ਤੇ ਜੀ।
ਤੁਸੀਂ ਇੰਨੀ ਇੰਨੀ ਦੇਰ ਇੱਥੇ ਬੈਠ ਕੇ ਤੁਸੀਂ ਮਤਲਬ ਸਰਕਾਰ ਦੀ ਡਿਊਟੀ ਕਰਦੇ ਹੋ ਅਤੇ ਉਹਦੇ 'ਚ ਕੋਈ ਮਹਿੰਗਾਈ ਭੱਤਾ ਜਾਂ ਕੋਈ ਹੋਰ ਰਿਟਾਇਰਮੈਂਟ ਤੋਂ ਬਾਅਦ ਕੁਛ ਵੀ ਤੁਹਾਨੂੰ ਨਹੀਂ ਦਿੰਦੇ?
ਹਾਂ ਹਾਂਜੀ। ਨਹੀਂ ਸਰ, ਕੁਛ ਨਹੀਂ ਮਿਲਿਆ ਜੀ।
ਫਿਰ ਤੁਸੀਂ ਆਪਣਾ ਘਰ ਦਾ ਗੁਜ਼ਾਰਾ ਕਿਵੇਂ ਕਰਦੇ ਹੋ?
ਘਰ ਦਾ ਗੁਜ਼ਾਰਾ ਜੀ, ਸਾਰਾ ਟੱਬਰ ਦਿਹਾੜੀ ਦੱਪਾ ਕਰਦੇ ਜੀ, ਤਾਂ ਟਾਈਮ ਪਾਸ ਹੁੰਦਾ ਜੀ।
ਤੁਸੀਂ ਵੀ ਤੁਹਾਨੂੰ ਫਿਰ ਦੁਬਾਰਾ ਫਿਰ ਮਤਲਬ ਕੰਮ ਕਰਨਾ ਪੈਂਦਾ।
ਸਰ, ਇਸ ਟਾਈਮ ਜੇ ਮੇਰੇ ਦਿਲ ਦੀ ਗੱਲ ਪੁੱਛਦੇ ਜੀ, ਅਸੀਂ ਤਾਂ ਦਵਾਈ ਲੈਣ ਤੋਂ ਵੀ ਮੌਜੂਦ ਹਾਂ ਜੀ। ਦਵਾਈ ਲੈਣ ਨੂੰ ਵੀ ਕਿਸੇ ਨੂੰ ਦੇਖਣਾ ਪੈਂਦਾ ਵੀ ਕਿਸੇ ਭੈਣ ਭਾਈ ਤੋਂ ਪੈਸਾ ਮਿਲੂਗਾ ਤਾਂ ਦਵਾਈ ਲਵਾਂਗੇ ਜੀ। ਬਹੁਤ ਮਾੜਾ ਜਾਣੀ ਪੋਜੀਸ਼ਨ ਹੈ ਜੀ।
ਭਾਈ, ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਬੰਤ ਸਿੰਘ ਜੀ, ਰਿਟਾਇਰਡ ਪੀਐਚ ਜੀ।
ਬਸ ਸਿੰਘ ਜੀ, ਜਦੋਂ ਤੁਸੀਂ ਰਿਟਾਇਰ ਹੁੰਦੇ ਹੋ ਤੁਹਾਨੂੰ ਕੀ ਬੈਨੀਫਿਟ ਮਿਲਦਾ ਹੈ? ਕੀ ਕਹਿਣਾ ਚਾਹੋਗੇ? ਤੁਸੀਂ ਧਰਨੇ ਵੀ ਬਹੁਤ ਲਗਾ ਚੁੱਕੇ।
ਹਮ। ਦੇਖੋ ਜੀ, ਅਸੀਂ ਨਾ ਮੈਂ ਉੱਨੀ ਸੌ ਉਣਾਨਵੇਂ ਦੇ ਵਿੱਚ ਭਰਤੀ ਹੋਇਆ ਸੀਗਾ ਹੁਣ ਬਤੌਰ ਗਾਰਡ ਜੀ।
ਤੇ ਉੱਨੀ ਸੌ ਉਣਾਨਵੇਂ ਦੇ ਵਿੱਚ ਅੱਤਵਾਦ ਦੀ ਐਸੀ ਅੱਗ ਮੱਚਦੀ ਸੀਗੀ, ਮਤਲਬ ਸ਼ਾਮ ਨੂੰ ਇਹ ਨਹੀਂ ਸੀਗਾ ਹੁੰਦਾ ਵੀ ਅਸੀਂ ਘਰ ਨੂੰ ਮੁੜ ਜਾਂਗੇ। ਸਾਡੇ ਘਰੇ ਮੇਰੇ ਗੁਆਂਢ 'ਚ ਅੱਤਵਾਦੀ ਕਹਿੰਦਾ ਇੱਕ ਰਾਤ ਬੈਠੇ ਰਹੇ ਨੇ, ਪਰ ਸਾਡੀ ਕਿਸਮਤ ਚੰਗੀ ਸੀਗੀ, ਮੈਂ ਉਸ ਰਾਤ ਘਰੇ ਨਹੀਂ ਗਿਆ ਹੈਗਾ। ਅਸੀਂ ਬਹੱਤਰ ਬਹੱਤਰ ਘੰਟੇ ਨਾਕਾ ਲਾਇਆ ਉਸ ਸਮੇਂ 'ਚ, ਤੇ ਉੱਨੀ ਸੌ ਉਣਾਨਵੇਂ ਤੋਂ ਲੈ ਕੇ ਦੋ ਹਜ਼ਾਰ ਸੋਲਾਂ ਤੱਕ ਅਸੀਂ ਦੇਸ਼ ਦੀ ਸੇਵਾ ਕੀਤੀ ਹੈ। ਪਰ ਹੁਣ ਜਦੋਂ ਰਿਟਾਇਰ ਹੋਏ ਹਾਂ, ਸਾਨੂੰ ਕੱਖ ਨਹੀਂ ਦਿੱਤਾ ਹੈਗਾ। ਹੁਣ ਘਰੇ ਆ, ਘਰ ਦਾ ਜਿਹੜਾ ਗੁਜ਼ਾਰਾ ਬਹੁਤ ਮੁਸ਼ਕਲ ਹੋ ਰਿਹਾ। ਦਵਾਈ ਤਾਂ ਦਵਾਈ ਦਵਾਈ ਤਾਂ ਕਿਹਨੇ ਦਵਾਉਣੀ ਹੈ ਜੀ? ਜਿਹੜੇ ਬੱਚੇ ਉਹਨਾਂ ਦਾ ਆਪਦਾ ਟਾਈਮ ਪਾਸ ਨਹੀਂ ਹੋ ਰਿਹਾ। ਤੇ ਡਿਊਟੀ ਅਸੀਂ ਨਾ ਧੁੱਪ ਦੇਖੀ ਆ, ਨਾ ਛਾਂ ਦੇਖੀ ਆ, ਨਾ ਠੰਡ ਦੇਖੀ ਆ, ਬਸ ਡਿਊਟੀ ਕਰਦੇ ਰਹੇ ਆ, ਤਨਦੇਹੀ ਨਾਲ ਡਿਊਟੀ ਕੀਤੀ ਆ। ਵੀ ਹੁਣ ਅਸੀਂ ਇਹ ਕਹਿੰਦੇ ਆ ਵੀ ਬਹੁਤੀ ਨਹੀਂ ਤਾਂ ਥੋੜ੍ਹੀ ਲਾ ਦਿਓ, ਇੱਕ ਆਮ ਆਦਮੀ ਨੂੰ ਪੈਨਸ਼ਨ ਲੱਗ ਸਕਦੀ ਹੈ। ਅਸੀਂ ਤਾਂ ਦੇਸ਼ ਦੀ ਸੇਵਾ ਕੀਤੀ ਆ ਜੀ, ਉਹ ਵੀ ਫ੍ਰੀ। ਜਿਵੇਂ ਗੁਜ਼ਾਰੇ ਜੋਗੇ ਸਾਨੂੰ ਪੈਸੇ ਦਿੰਦੇ ਸੀਗੇ, ਭੱਤਾ ਦਿੰਦੇ ਸੀਗੇ, ਜਿਹਦੇ ਨਾਲ ਅਸੀਂ ਟਾਈਮ ਪਾਸ ਕਰਦੇ ਰਹੇ ਹਾਂ। ਜਿਹੜਾ ਹੁਣ ਆ, ਮਤਲਬ ਹੁਣ ਸਾਡਾ ਬਹੁਤ ਮੁਸ਼ਕਲ ਹੋਇਆ ਹੋਇਆ। ਸਾਰੇ ਜਿਹੜੇ ਰਿਟਾਇਰ ਮੁਲਾਜ਼ਮ ਨੇ, ਸਾਰਿਆਂ ਦਾ ਇਹੋ ਹਾਲ ਆ, ਦਵਾਈ ਕੰਨੀਓ ਵੀ ਬੈਠੇ ਆ।
ਮੁਲਾਜ਼ਮਾਂ ਦਾ ਰਿਟਾਇਰ ਸਰਕਾਰ ਤੋਂ ਕੀ ਮੰਗ ਕਰਨਾ ਚਾਹੁੰਦੇ?
ਮੰਗ ਇਹੀ ਆ ਜੀ, ਦੇਖੋ ਅਸੀਂ ਇਹ ਕਹਿੰਦੇ ਆ ਵੀ ਜੇ ਬਹੁਤੀ ਨਹੀਂ ਤਾਂ ਥੋੜ੍ਹੀ ਲਾ ਦਿਓ, ਵੀ ਸਾਨੂੰ ਚੁੱਲ੍ਹੇ ਤਪਦੇ ਕਰ ਦਿਓ।